ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਇਹ ਵੀਡੀਓ ਦੋਸਤੋ ਆਪਾਂ ਪਿੰਡ ਰੋਡੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਦੋਸਤੋ ਇਸ ਨੂੰ ਮੋਗਾ ਲੱਗਦਾ। ਇਹ ਵੀਡੀਓ ਵਿੱਚ ਦੋਸਤੋ ਆਪਾਂ ਨੀਲੀ ਰਾਵੀ ਦੇ ਬੇਹੱਦ ਕਮਾਲ ਦੋ ਨਗ ਦੋਸਤੋ ਕਵਰ ਕਰਨੇ ਨੇ। ਬਹੁਤ ਹੀ ਕਮਾਲ ਦੇ ਦੋਸਤੋ ਇਹ ਜਾਨਵਰ ਨੇ। ਬਾਕੀ ਇਨਫੋਰਮੇਸ਼ਨ ਲਈ ਆਪਾਂ ਬਾਈ ਜੀ ਹੋਣਾ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਸਭ ਤੋਂ ਪਹਿਲਾਂ ਤਾਂ ਬਾਈ ਜੀ ਆਪਣਾ ਨਾਮ ਪਤਾ ਜ਼ਰੂਰ ਦੱਸ ਦਿਓ।
ਨਾਮ ਬਾਈ ਬਲਵੀਰ ਸਿੰਘ ਆ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ ਹਾਂਜੀ, ਠੀਕ ਆ ਬਾਈ ਜੀ। ਤੇ ਸਭ ਤੋਂ ਪਹਿਲਾਂ ਦੱਸੋ ਬਾਈ ਜੀ, ਇਹ ਵੀਡੀਓ ਕਿਹੜੇ ਪਾਸੇ ਸ਼ੁਰੂ ਕਰਨੀ ਹੈ?
ਬਿਲਕੁਲ ਆਪਾਂ ਇਸ ਪਾਸੇ ਸ਼ੁਰੂ ਕਰ ਲਓ ਬਾਈ।
ਠੀਕ ਆ ਜੀ। ਇਹਦੀ ਕੀ ਡਿਟੇਲ ਆ ਬਾਈ ਕੱਟੀ ਦੀ?
ਇਹ ਬਾਈ ਸਵਾ ਕੁ ਸਾਲ ਦੀ, ਘੱਟ ਹੀ ਆ ਸਵਾ ਸਾਲ ਤੋਂ, ਤੇ ਕੈਪਟਨ ਬੁੱਲ ਦੀ ਆਪ ਆ।
ਠੀਕ ਆ ਜੀ। ਠੀਕ ਆ, ਰੋਡਿਆਂ ਵਾਲੇ ਦੀ।
ਹਾਂ, ਰੋਡਿਆਂ ਵਾਲੇ ਦੀ।
ਠੀਕ ਆ।
ਤੇ ਮਾਂ ਵੀ ਇਹਦੀ ਆਪਣੇ ਕੋਲੇ ਆ, ਵੇਖ ਵੀ ਸਕਦਾ, ਕੋਈ ਗੱਲ ਨਹੀਂ। ਤੇ ਸੋਲਾਂ ਤੋਂ ਸਤਾਰਾਂ ਲੀਟਰ ਉਹਦਾ ਦੁੱਧ ਆ।
ਠੀਕ ਆ। ਠੀਕ ਆ ਜੀ। ਤੇ ਲਓ ਵੀ ਮਿੱਤਰੋ, ਅੱਖ ਉੱਖ ਬੜੀ ਕਰਮ ਵਾਲੀ ਨੂੰ ਚੰਗੀ ਲੱਗੀ ਆ। ਸਿੰਗ ਵੇਖੋ, ਚੈੱਕ ਕਰੋ, ਸਿੰਗ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ। ਸਿੱਧੇ ਪਟੇ 'ਚ ਦੋਸਤੋ ਕਰਮ ਵਾਲੀ ਆਪ ਆ। ਦੋਵੇਂ ਅੱਖਾਂ ਵੇਖੋ ਬਹੁਤ ਜ਼ਿਆਦਾ ਚੰਗੀਆਂ, ਸਿੱਧਾ ਪਟਾ, ਚਾਰੇ ਪੈਰਾਂ ਤੇ ਨਿਸ਼ਾਨ। ਤੇ ਬਾਕੀ ਆਪਾਂ ਥੱਲੋਂ ਥੱਲੋਂ ਤੁਹਾਨੂੰ ਵਿਖਾਉਣੇ ਆ।
ਫੁੱਲ ਚੰਗੀ ਆ ਯਾਰ, ਪਤਲੇ ਪਿੰਡੇ ਦੀ ਆ, ਤੈਨੂੰ ਆਪ ਹੀ ਵੇਖ ਲਓ।
ਲਓ ਵੀ ਦੋਸਤੋ, ਥਣ ਥੁਣ ਕਰਮ ਵਾਲੀ ਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ।
ਥਣ ਥੁਣ ਬਹੁਤ ਚੰਗਾ ਲੱਗਿਆ।
ਵੇਖੋ ਤੁਸੀਂ, ਬਹੁਤ ਜ਼ਿਆਦਾ ਮੋਟਾ ਥਣ ਲੱਗਿਆ ਹੋਇਆ। ਤੇ ਇਹਦਾ ਰੇਟ ਬਾਈ ਜੀ ਕਿਵੇਂ ਕਰਨਾ?
ਰੇਟ ਬਾਈ ਇਹਦਾ ਫੋਨ ਤੇ ਕਰ ਲਾਂਗੇ।
ਤੇ ਜਰਾ ਫਿਰ ਤੋਰ ਕੇ ਵਿਖਾ ਦਿਓ। ਬਹੁਤ ਹੀ ਬਾਕਮਾਲ ਕੱਟੀ ਆ ਦੋਸਤੋ। ਹਾਂ, ਤੋਰ ਦਿਓ ਬਾਈ, ਇੱਧਰ ਨੂੰ ਤੋਰ ਦਿਓ ਜਰਾ। ਲਓ ਵੀ ਦੋਸਤੋ, ਤੁਰਦੀ ਤੁਰਦੀ ਕਰਮ ਵਾਲੀ ਬੜਾ ਚੰਗਾ। ਵੇਖੋ ਤੁਸੀਂ, ਅੰਗ ਪੈਰ ਕੱਟੀ ਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ। ਮੋੜ ਲਿਆਓ ਬਾਈ। ਚਾਰੇ ਪੈਰਾਂ ਤੇ ਨਿਸ਼ਾਨ, ਅੱਖ ਉੱਖ ਦੋਸਤੋ ਇਹਦੀ ਬੜੀ ਚੰਗੀ ਆ।
ਸਾਰੇ ਨਿਸ਼ਾਨਾਂ ਵੱਲੋਂ ਕੰਪਲੀਟ ਆ ਬਾਈ।
ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਆ ਜਿਹੜੀ ਨਾਲ ਕੱਟੀ ਖੜੀ ਆ?
ਇਹ ਬਾਈ ਦੋ ਕੁ ਸਾਲਾਂ ਦੇ ਕਰੀਬ ਹੈ।
ਠੀਕ ਆ। ਤੇ ਕਿਹੜੇ ਸੀਮਨ ਸੁਮਨ ਦੀ ਆ ਬਾਈ ਇਹ?
ਇਹ ਬਾਈ ਕੋਹੀਨੂਰ ਦੀ ਹੈ।
ਇਹਦਾ ਫੇਸ ਜ਼ਰੂਰ ਕਰਾ ਦੀ ਬਾਈ ਕਰਮ ਵਾਲੀ ਦਾ ਇੱਧਰ ਨੂੰ।
ਹਾਂ, ਫੇਸ ਕੁਆਲਿਟੀ ਬਹੁਤ ਵਧੀਆ ਬਾਈ ਇਹਦੀ, ਫੇਸ ਕੁਆਲਿਟੀ ਵੱਲੋਂ ਪੂਰੀ ਹੈ ਨਾ।
ਅੱਖ ਉੱਖ ਵੇਖੋ ਦੋਸਤੋ ਕਿੰਨੀ ਚੰਗੀ ਲੱਗੀ ਹੋਈ ਆ।
ਹਾਂ,
ਚਾਰੇ ਪੈਰਾਂ ਤੇ ਨਿਸ਼ਾਨ, ਸੂਲ ਤੇ ਨਿਸ਼ਾਨ, ਧੁੰਨ ਤੇ ਨਿਸ਼ਾਨ। ਬਾਕੀ ਦੋਸਤੋ ਵੱਡੀ ਗੱਲ ਆ, ਇਹ ਕਰਮ ਵਾਲੀ ਥੱਲੋਂ ਬਹੁਤ ਜ਼ਿਆਦਾ ਚੰਗੀ ਆ। ਵੇਖੋ ਥਣ ਥੁਣ ਵੇਖੋ ਕਿੰਨਾ ਨਿਖੜਵੇਂ ਲੱਗੇ ਹੋਏ, ਬਹੁਤ ਮੋਟਾ ਥਣ ਲੱਗਿਆ ਵਾ ਤੇ ਪਤਲੇ ਪਿੰਡੇ ਦੀ ਆ।
ਪਤਲੇ ਪਿੰਡੇ ਦੀ ਆ, ਚਮੜੀ ਆ, ਪੂਰਾ ਦੁੱਧ ਵਾਲਾ। ਨਾਲੇ ਬਾਈ ਯਾਰ ਇਹਦੀ ਨਾ ਸਾਈ ਪਾ ਦੀ ਸੀ ਬਾਈ ਨੇ, ਤੇ ਸਾਈ ਪਾ ਕੇ ਕੁਛ ਬਾਈ ਨੇ ਦੱਸਿਆ ਨਹੀਂਗਾ।
ਠੀਕ ਆ।
ਚਲ ਆਪਾਂ ਦੋਨੋਂ ਵੀ ਆਣੇ ਆ, ਜੇ ਲਿਜਾਣੀ ਹੋਵੇ ਹਜੇ ਵੀ ਲਿਜਾ ਸਕਦਾ ਆਪਾਂ ਵੀਡੀਓ ਤੋਂ ਹਨਾ।
ਅੱਛਾ, ਠੀਕ ਆ। ਠੀਕ ਆ। ਸਾਈ ਕਿੰਨੀ ਕੁ ਪਾਈ ਸੀਗੀ ਬਾਈ?
ਸਾਈ ਉਹਨੇ ਪੰਜ ਹਜ਼ਾਰ ਰੁਪਇਆ ਪਾਇਆ ਬਾਈ ਆਪਾਂ ਨੂੰ।
ਠੀਕ ਆ।
ਹਾਂਜੀ
ਤੇ ਜੇ ਕੋਈ ਵੇਖਣਾ ਚਾਹਵੇ ਤਾਂ ਦੋਸਤੋ ਸਕਰੀਨਸ਼ਾਟ ਵੀ ਬਾਈ ਹੋਣੀ ਵਿਖਾ ਸਕਦੇ ਨੇ, ਕਿਉਂਕਿ ਇਹ ਵੀਡੀਓ ਦੋਸਤੋ ਪਹਿਲਾਂ ਵੀ ਵੀਡੀਓ ਵਿੱਚ ਕਵਰ ਕੀਤੀ ਸੀਗੀ।
ਹਾਂਜੀ। ਉਹ ਮੁੜ ਕੇ ਯਾਰ ਨਾ ਤਾਂ ਹੁਣ ਬੰਦਾ ਸਾਈ ਪਾਉਣ ਦਾ ਕੋਈ ਦੱਸਦਾ ਨਹੀਂ ਹਨਾ, ਫਿਰ ਗਲਤ ਹੋ ਜਾਂਦਾ ਕੰਮ।
ਹਾਂਜੀ ਹਾਂਜੀ ਹਾਂਜੀ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਬਾਈ ਜਰਾ,
ਮੋਬਾਈਲ ਨੰਬਰ ਬਾਈ ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ, ਅਠਾਨਵੇਂ ਸੱਤ ਸਤਾਈ ਸੋਲਾਂ ਦੋ ਬੱਤੀ।
ਇੱਕ ਵਾਰੀ ਹੋਰ ਬੋਲ ਦਿਓ। ਲਓ ਵੀ ਦੋਸਤੋ, ਇਸ ਘਰ ਵਿੱਚੋਂ ਆਪਾਂ ਦੋ ਹੀ ਨਗ ਅੱਜ ਜੋ ਕਿ ਕਵਰ ਕਰਨੇ ਸੀ। ਹੋਰ ਵੀਡੀਓ ਬਣਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।